ਕਿੰਨਾ ਸੋਹਣਾ ਗੁਰਦੁਆਰਾ ਬਈ, ਬਹੁਤ ਜ਼ਿਆਦਾ। ਕਿਤੇ ਤੁਸੀਂ ਦੇਖਿਆ ਹੀ ਨਹੀਂ ਵੀ ਆਹ ਚੀਜ਼ ਤਾਂ ਤੁਸੀਂ ਕਿਤੇ, ਸ਼ੀਸ਼ਿਆਂ ਵਾਲਾ ਗੁਰਦੁਆਰਾ ਬਹੁਤ ਬਾ ਕਮਾਲ ਹੈ, ਬਹੁਤ ਬਾ ਕਮਾਲ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ
ਸ਼ੀਸ਼ੇ ਵਾਲੇ।
ਰਾਜਗੜ੍ਹ, ਸ਼ੀਸ਼ਿਆਂ ਵਾਲਾ ਗੁਰਦੁਆਰਾ ਸਾਹਿਬ। ਕਰਾਨੇ ਦਰਸ਼ਨ ਤੁਹਾਨੂੰ।
ਲੰਗਰ ਹਾਲ ਇੱਧਰ ਲੱਗਦਾ ਮੈਨੂੰ।
ਹੂੰ।
ਬਹੁਤ ਸੋਹਣਾ ਗੁਰਦੁਆਰਾ ਜੀ, ਸਾਰਾ ਸ਼ੀਸ਼ਿਆਂ ਦਾ ਗੁਰਦੁਆਰਾ ਜੀ।
ਗੁਰਦੁਆਰਾ ਸ੍ਰੀ
ਦੇਖੋ ਸਾਹਮਣੇ ਗੇਟ ਦੇਖੋ,
ਸੰਗਤ ਸਰ, ਪਿੰਡ ਰਾਜਗੜ੍ਹ।
ਪਿੰਡ ਰਾਜਗੜ੍ਹ, ਰਾਜਗੜ੍ਹ।
ਗੱਡੀ ਖੜਦੇ ਜਗ੍ਹਾ ਹੈਗੀ ਨਹੀਂ ਕਿਤੇ, ਫੌਜੀ ਬਣਾ ਖੜਾ ਰੱਖੇ ਵਾਰੀ ਉਹ ਦੇਖ।
ਮੈਂ
ਹੂੰ।
ਹਾਂ ਹਾਂ ਯਾਦਗਾਰ ਸੱਚਖੰਡ ਵਾਸੀ ਸੰਤ ਅਤਰ ਸਿੰਘ ਜੀ ਮਹਾਰਾਜ ਘੁਨਸਾ ਨਗਰ ਵਾਲੇ।
ਬਹੁਤ ਸੋਹਣੀ ਕਾਰੀਗਰੀ ਕਰੀ ਹੋਈ ਹੈ। ਮਸਤ ਮਾਨਕ ਸਾਹਿਬ।
ਗੱਡੀ ਕਿੱਧਰ ਲੱਗੂਗੀ
ਬਸ ਵੀ ਗਲੀ ਗੁਲੀ ਚ
ਮੈਂ ਕਿਹਾ ਇੱਧਰ ਲਾ ਦੇ ਜਾਂ ਗਲੀ
ਹੈ ਜੀ?
ਨਹੀਂ, ਗਲੀ ਚ ਮੈਂ ਬਾਰ ਬਾਰ ਲਾ ਦੇ ਕਿਸੇ।
ਸੀ ਉਹ ਖੜੀ ਅੱਗਾ ਕਰ ਵੀ ਤੇ ਲਾ ਦੇ,
ਦੇਖੋ ਬਈ, ਹਾਂ ਦੇਖੋ ਜੀ,
ਮੇਰੇ ਬੱਬੀ ਲਾ ਦੇ, ਅੱਗਾ ਲਾ ਦੇ।
ਵਾਕਿਆ ਮਾ ਸੀਸਾ ਹੀ ਸੀਸਾ ਲੱਗਿਆ ਵਾ ਬਈ।
ਬੱਲੇ ਬੱਲੇ, ਸਵਰਗੂ ਬਣਾਇਆ ਪਿਆ।
ਹੋਰ ਦੇਖੋ ਕਿੰਨਾ ਸੋਹਣਾ ਗੁਰਦੁਆਰਾ। ਲੋ ਗੱਡੀ ਲਾ ਦਈਏ ਆਪਾਂ ਉਰੇ, ਹੁਣ ਫਿਰ ਦਿਖਾਉਂਦੇ ਆ ਤੁਹਾਨੂੰ।
ਉਹ ਛੋੜ ਛੋੜ ਕਰੇ।
ਦੇਖੋ ਜੀ, ਕਰੋ ਜੀ ਦਰਸ਼ਨ। ਇਹ ਗੁਰਦੁਆਰਾ ਸਾਹਿਬ ਬਈ, ਆਪਾਂ ਜਦ ਦੁਰਾਹੇ ਤੋਂ ਜਾਂਦੇ ਆ ਨਾ ਲੁਧਿਆਣੇ ਨੂੰ ਬਈ, ਦੁਰਾਹੇ ਤੋਂ ਥੋੜ੍ਹੀ ਦੂਰ ਚੱਲ ਕੇ ਨਹਿਰ ਤੇ ਸੋਲਰ ਵਾਲੀਆਂ ਪਲੇਟਾਂ ਆਉਂਦੀਆਂ, ਉਹ ਪਲੇਟਾਂ ਕੋਲ ਤੇ ਆਪਾਂ ਨੇ ਲੈਫਟ ਰਾਈਟ ਮੁੜ ਜਾਣਾ। ਰਾਈਟ ਮੁੜ ਕੇ ਸਿੱਧਾ ਰਾਜਗੜ੍ਹ ਆਉਂਦੀ ਸੜਕ ਬਾਈ। ਕਰੋ ਜੀ। ਹੈਂ ਹਾਂਜੀ, ਵਾਹਿਗੁਰੂ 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 ਵਾਹਿਗੁਰੂ। ਦੇਖੋ ਬਈ, ਕਰੋ ਜੀ ਦਰਸ਼ਨ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਬਣਾ ਲਈ ਥੋੜੀ ਬਹੁਤੀ
ਹੈ
ਬਣਾ ਲਈ ਨਾਲ ਥੋੜੀ ਬਹੁਤੀ।
ਬਹੁਤ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਹੈ।
ਹਾਂ, ਪਤਾ ਹੀ ਨਹੀਂ ਲੱਗਦਾ ਅੰਦਰ ਵੜ ਕੇ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ।
ਨਾ ਪਤੀ ਨਹੀਂ, ਅੰਦਰ ਸੇਵਾਦਾਰ ਬੈਠੇ ਆ।
ਹੈਂ, ਉਹੀ ਬਤਾਵਾਂ ਵੀ ਇੱਧਰ ਨੂੰ ਜਾਣਾ।
ਬਈ ਐਸਾ ਗੁਰਦੁਆਰਾ ਸਾਹਿਬ ਨਹੀਂ ਦੇਖਿਆ ਮਨ ਤੋਂ ਜ਼ਿੰਦਗੀ ਵਿੱਚ ਹੈ।
ਨਾ, ਮੈਂ ਤਾਂ ਨਹੀਂ ਦੇਖਿਆ, ਪਹਿਲੀ ਵਾਰੀ ਦੇਖਿਆ ਮੈਂ।
ਉਹ ਬਹੁਤ ਸਵਰਗੋਂ ਬਣਾਇਆ ਬੜਿਆ ਰੱਬ।
ਹੋਰ ਹੋਰ
ਬੱਲੇ ਬੱਲੇ ਰੱਬ ਤੇਰੀ ਕੁਦਰਤ ਬਈ,
ਹੈ।
ਪਰਮਾਤਮਾ ਤੇਰੀ ਬਹੁਤ ਬੜੀ ਬਾਤ।
ਹੂੰ
ਦੋ ਮੱਝਾਂ ਆ ਗਈਆਂ।
ਹਾਂ, ਬਹੁਤ ਉਹ ਬਣਾਇਆ ਭਾਜੀ ਸੋਹਣਾ ਨਹੀਂ?
ਸੋਹਣਾ ਗਿਆ ਸਵਰਗ ਬਣਾਇਆ ਵਾ।
ਹੋਰ
ਜਿਹੜਾ ਸਵਰਗ ਆ ਬਾਬੇ ਦਾ ਬਣਾਇਆ ਵਾ, ਗੁਰੂ ਮਹਾਰਾਜ ਦਾ।
ਵਾਹ, ਇਹ ਦੇਖੋ ਪੱਖੇ ਦੇਖੋ ਕਹੇ ਹੈ।
ਹਾਂ, ਪੱਕੇ ਕਿੱਥੇ ਲਾਏ ਵੇ
ਹੂੰ ਹਰਿਮੰਦਰ ਸਾਹਿਬ ਕੀ ਤਸਵੀਰ ਲਾਈ ਵੀ ਦੇਖੋ, ਹਰਿਮੰਦਰ ਸਾਹਿਬ ਕੀ।
ਹੈ। ਹਾਂ, ਗੁਰਦੁਆਰਾ ਸਾਹਿਬ।
ਵਾਹ ਵਾਹ। ਲਓ ਜੀ, ਕਰਾਤੇ ਜੀ ਤੁਹਾਨੂੰ ਦਰਸ਼ਨ ਜਿੰਨੇ ਕੁ ਹੋਏ ਆ ਬਾਈ। ਬਾਕੀ ਵੀਡੀਓ ਦੀ ਅੰਦਰ ਬਹੁਤ ਸਖਤਾਈ ਹੈ ਬਾਈ, ਬਣਾਉਣ ਨਹੀਂ ਦਿੰਦੇ ਅੰਦਰ ਵੀਡੀਓ, ਫੋਟੋ ਕੁਛ ਵੀ ਨਹੀਂ ਕਰਨ ਦਿੰਦੇ। ਤਾਂ ਜਿੰਨੀ ਕੁ ਬਣਾਈ ਆਪਾਂ ਨੇ ਬਹੁਤ ਔਖੀ ਬਣਾਈ ਹੈ ਥੋੜ੍ਹੀ ਬਹੁਤੀ, ਜਿੰਨੀ ਕੁ ਬਣੀ ਆਪਾਂ ਨੇ ਬਣਾ ਲਈ ਬਾਈ ਤੁਹਾਨੂੰ ਦਿਖਾਣੇ ਵਾਸਤੇ। ਹੁਣ ਤੁਸੀਂ ਦੇਖ ਲਓ ਵੀ ਦੇਖ ਲਿਆ ਤੁਸੀਂ ਵੀ ਕਿੰਨਾ ਸੋਹਣਾ ਗੁਰਦੁਆਰਾ ਬਾਈ, ਬਹੁਤ ਜ਼ਿਆਦਾ। ਕਿਤੇ ਤੁਸੀਂ ਦੇਖਿਆ ਹੀ ਨਹੀਂ ਵੀ ਆਹ ਚੀਜ਼ ਤਾਂ ਤੁਸੀਂ ਕਿਤੇ ਸ਼ੀਸ਼ਿਆਂ ਵਾਲਾ ਗੁਰਦੁਆਰਾ। ਅੰਦਰ ਵੜ ਕੇ ਬਈ ਐਂ ਨਹੀਂ ਪਤਾ ਲੱਗਦਾ ਵੀ ਜਾਣਾ ਕਿੱਧਰ ਨੂੰ ਹੈ, ਨਿਕਲਣਾ ਕਿੱਧਰ ਨੂੰ ਹੈ ਆਪਾਂ ਨੂੰ। ਅੰਦਰ ਵੜ ਕੇ ਐਂ ਨਹੀਂ ਪਤਾ ਲੱਗਦਾ। ਉਹ ਵੀ ਅੰਦਰ ਜਿਹੜੇ ਸੇਵਾਦਾਰ ਆ ਉਹੀ ਦੱਸਦੇ ਵੀ ਇੱਧਰ ਨੂੰ ਚੱਲ, ਇੱਧਰ ਨੂੰ ਜਾ ਜਾ। ਅੰਦਰ ਨੂੰ ਅੰਦਰ ਵੜ ਕੇ ਆਪਣੀਆਂ ਹੀ ਵਿੱਚ ਤਸਵੀਰਾਂ ਦਿਖੀ ਜਾਂਦੀਆਂ। ਇੰਨਾ ਭੁਲੇਖਾ ਪੈਂਦਾ ਬਈ ਅੰਦਰ ਵੜ ਕੇ। ਬਹੁਤ ਬਾ ਕਮਾਲ ਹੈ, ਬਹੁਤ ਬਾ ਕਮਾਲ, ਕਿਆ ਵੀ ਕਹੀਏ ਬਸ। ਹੁਣ ਇੰਨਾ ਤੁਹਾਨੂੰ ਬਹੁਤਾ ਜ਼ਿਆਦਾ ਵੀਡੀਓ 'ਚ ਨਹੀਂ ਦਿਖਿਆ, ਨਾ ਬਣੀ ਵੀਡੀਓ ਪੂਰੀ, ਤਾਂ ਜਿੰਨੀ ਕੁ ਝਲਕ ਤੁਸੀਂ ਦੇਖੀ ਹੈ ਵੀਡੀਓ 'ਚ, ਤੁਸੀਂ ਅੰਦਾਜ਼ਾ ਲਾ ਹੀ ਲਓ ਵੀ ਹੁਣ ਬਾਈ ਵੀ ਕਿੰਨੀ ਕੁ ਅੰਦਰ ਸਾਫ ਸਫਾਈ, ਕਿੰਨਾ ਸੋਹਣਾ ਕਿਆ ਕੁਛ ਹੈ। ਬਹੁਤ ਜ਼ਿਆਦਾ ਹੀ ਬਾ ਕਮਾਲ ਬਾਈ, ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਬਾਈ। ਬਾਕੀ ਤੁਸੀਂ ਵੀ ਜ਼ਰੂਰ ਆਇਓ ਉਰੇ, ਸਮਾਂ ਕੱਢ ਕੇ ਬਾਈ ਜ਼ਰੂਰ ਆਇਓ ਉਰੇ।
ਕੰਮ ਤਾਂ ਹੀ ਚੱਲਦੇ ਰਹਿੰਦੇ ਜ਼ਿੰਦਗੀ 'ਚ ਬਈ, ਟਾਈਮ ਤਾਂ ਲੱਗਦਾ ਹੀ ਨਹੀਂ ਹੁੰਦਾ। ਤਾਂ ਬਹੁਤ ਬਾ ਕਮਾਲ ਚੀਜ਼ ਬਣਾਈ ਵੀ ਹੈ ਬਾਈ, ਕਿੰਨਾ ਵੀ ਸੋਹਣਾ ਕਹੀਏ ਜਾਂ ਦੱਸੀਏ ਤੁਹਾਨੂੰ। ਅੰਦਰ ਵੜ ਕੇ ਪਤਾ ਹੀ ਨਹੀਂ ਲੱਗਦਾ ਹੈ ਬਾਈ ਵੀ ਕਿੱਧਰ ਨੂੰ ਜਾਣਾ। ਇੰਨਾ ਅੰਦਰ ਸ਼ੀਸ਼ਾ ਤੇ ਲਾਈਟਿੰਗ ਬਹੁਤ ਜ਼ਿਆਦਾ ਉਹ। ਚਲੋ ਠੀਕ ਹੈ ਜੀ, ਆਪਾਂ ਹੁਣ ਲੰਗਰ ਪ੍ਰਸ਼ਾਦਾ ਛਕ ਲਈਏ। ਇੱਧਰ ਲੰਗਰ ਹਾਲ ਹੈ ਜੀ, ਮਿਲਦੇ ਹਾਂ ਆਪਾਂ ਫਿਰ ਬਾਅਦ ਚ। ਆਕਾਸ਼ ਭਵਨ ਯਾਦਗਾਰ ਬ੍ਰਹਮਲੀਨ ਸੰਤ ਮਹਾਰਾਜ ਵਰਿਆਮ ਸਿੰਘ ਜੀ, ਧੂਰਕੋਟ ਨਗਰ ਵਾਲੇ, ਬਰਨਾਲਾ
ਚੱਲ ਜੀ।
ਹੈ ਜੀ। ਮਾਂ ਕਿਸਮਤ ਮਾੜੀ ਦੀ ਗੋਲਡੀ ਕੀ ਵੀ ਯਾਰ, ਪ੍ਰਵਿੰਦਰ ਕੀ ਵੀ
ਬਹੁਤ
ਪਰਵਿੰਦਰ ਕੀ ਨਹੀਂ
ਹਾਂ, ਬਹੁਤ ਸੋਹਣਾ ਗੁਰ
ਹੈ।
ਐਸੇ ਗੁਰੂ ਘਰ ਚ ਕਿਆ ਨਜ਼ਾਰਾ ਆਇਆ।
ਦੇਖ ਲਓ
ਔਰ ਨਾ ਮੇਰੇ ਮੈਂ ਨਾ ਕਿੱਦਣ ਕੀ ਸੋਚ ਰਹੀ ਥੀ ਆਪਣੇ ਮਨ ਮਾ ਮਾ ਜਿਹੜਾ ਉਹ ਸ਼ੀਸ਼ੇ ਵਾਲਾ ਗੁਰਦੁਆਰਾ ਨਾ ਮੇਰੀ ਯਾਦ ਮਾ ਰਹਿ ਤਾ, ਇੱਕ ਵਾਰ ਦੇਖਿਆ ਵਾ, ਮੈਂ ਦੇਖ ਆਊਂ। ਇਹ ਭਾਗਾਂ ਕੀ ਨਿਸ਼ਾਨੀ ਹੁਆ ਉੱਠਿਆਂ ਤੇ ਹੋਰ ਕਿਆ।
ਹੈ,
ਐਡੇ ਬੜੇ ਸੰਤ ਮਹਾਂਪੁਰਸ਼ਾਂ ਕੇ ਦਰਸ਼ਨ ਹੋ ਗਏ।
ਨਹੀਂ
ਦਰਸ਼ਨ ਹੋ ਗਏ ਜੀ।
ਨਹੀਂ ਲੱਭੀ ਹੈ।
ਹਾਂਜੀ,
ਆਪ ਆ ਜਾਂਦੀ ਜਿਹੜੀ ਗੋਲਡੀ ਨਾਂ ਦਾ ਉਹ ਆ ਜਾਂਦੀ
ਬਸ ਨਹੀਂ ਦਾ ਕਰਮਾਂ ਮਾ ਕਰਮਾਂ ਦੇ ਬਿਨਾਂ ਕਿੱਥਾ ਆਇਆ ਜਾ।
ਮੈਨੂੰ ਘਰ ਦੇ ਯਾਦ ਵੀ ਨਹੀਂ ਸੀਗੇ।
ਤੇ
ਮੈਨੂੰ ਕਰੇ ਮੇਰਾ ਨਹੀਂ ਜਾਵੇ ਮੈਂ ਸਮਝਣਾ ਜੀ ਕਰੇ। ਹਾਂ, ਮਰਦਾਸ में जाए का जाए सबने जी तुम।
ਉਹ ਤਿਆਰ ਹੋਈ ਹੋਈ ਰਹਿ ਗਈ, ਦੇਖ ਲੈ।
मैं खा अच्छा कटक की सब चले।
ਕੱਪੜੇ ਪਾ ਲਈਏ ਪਰਵਿੰਦਰ ਤੋਂ ਹੁਣ।
ਹਰ ਮੰਨੇ ਉਸੇ ਨੂੰ ਪੁੱਛਿਆ ਤਾਂ ਪਹਿਲਾਂ ਮੈਂ ਸਵੇਰ ਨੂੰ ਉੱਥੇ ਚੱਲਾਂ ਆਵਾਂ ਜਾਗਾ ਹੈਂ,
ਹੂੰ ਹੂੰ
ਤਾਂ ਚਲੋ
ਚੱਲ ਕੇ ਨਹੀਂ ਜਾਏ ਹੋਂਗੇ
ਫਿਲਮਾਂ ਤੋਂ ਜ਼ਿੰਦਗੀ ਮਾਂ ਦੇਖਿਓ ਜਹਾਂ ਆਪਣੀ ਮੰਮੀ ਨੂੰ ਦਿਖਾ ਲਈ ਜੀ, ਕਦੀ ਫੇਰ ਆਉਂਦਾ ਜਾਂਦਾ।
ਹੈਂ।
ਬਈ ਦੇਖਣੀ ਚੀਜ਼ ਹੈ ਲਾਡੀ ਉਹਦਾ ਹੀ
ਬਹੁਤ ਸੋਹਣਾ ਗੁਰਦੁਆਰਾ ਆ ਤਾਂ ਦੇਖਣੇ ਚ।
ਮੈਂ ਕਹਿ ਰਿਹਾ ਜੇ ਪਤਾ ਹੋਆ ਫਿਰ ਤਾਂ ਬੰਦਾ ਆ ਜਾ, ਪਤਾ ਹੀ ਨਹੀਂ ਤਾਂ ਹੈ ਨਹੀਂ ਉਰੇ ਨੂੰ ਕੈਮਰੇ ਲੰਘੇ ਪਹਿਲਾਂ।
ਹੂੰ ਪਤਾ ਕਿਆ ਕਰੇ ਇਸਮਾ ਹੈ ਲਾਡੀ, ਇਸਮਾ ਨਾ ਪਤਾ ਕਿਆ ਕਰੇ, ਉਹ ਕਿਆ ਕਰੇ, ਬੋਲੇ ਨਾ ਨਹੀਂ, ਚੁੱਪੀ ਚੁੱਪੀ ਵੀਡੀਓ ਬਣਾਈ ਜਾ
ਹਾਂ ਜੀ, ਫੋਨ ਬਾਹਰ ਨਹੀਂ ਕੱਢਣ ਦਿੰਦੇ, ਮੋਬਾਈਲ ਜੇਬ ਮਾ ਪਾ ਲਓ ਜੀ, ਕਹਿੰਦੇ ਜੇਬ ਮਾ ਪਾ ਲਓ ਜੀ ਮੋਬਾਈਲ।
ਹੈ,
ਨਹੀਂ ਤਾਂ ਮੈਂ ਹਾਂ ਨਹੀਂ ਤਾਂ ਮੈਂ ਬਣਾ ਲਿਆ ਥੋੜੀ ਜਿਹੀ ਅੰਦਰ ਦੇ,
ਤਾਂ ਹੀ ਤਾਂ ਵਾਇਰਲ ਨਹੀਂ ਹੋ ਰਿਹਾ। ਬਹੁਤ ਸੋਹਣਾ,
ਪਰ ਗੁਰਦੁਆਰਾ।
ਬਾਹਰ ਦੇ ਉਹ ਬਣੀ, ਅੰਦਰ ਦੇ ਨਹੀਂ ਬਣੀ ਪਰ।
ਮੈਨੂੰ ਤਾਂ ਨਹੀਂ ਨਾ ਪਤਾ ਲੱਗਿਆ, ਨਾਲੇ ਮੈਂ ਪਹਿਲਾਂ ਆਈ ਵੀ ਐ ਵੀ ਤੇ ਕਿੱਧਰ ਨੂੰ ਮੱਥਾ ਟੇਕਾਂ, ਫਿਰ ਹਾਰ ਕੇ ਪੁੱਛ ਬਾਬਾ ਜੀ ਗੋਲਕ ਕਿੱਥੇ।
ਹਾਂ।